ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਵਾ ਕਰਦਿਆਂ ਨੂੰ ਇੱਕ ਖਬਰ ਸੁਣਨ ਨੂੰ ਮਿਲੀ। ਮੇਰੇ ਵੀਰ ਚੇਤਨ ਕਸ਼ਪ ਵੱਲੋਂ ਮੇਰੇ ਨਾਲ ਗੱਲਬਾਤ ਹੋਈ ਜਦੋਂ ਫੋਨ ਤੇ ਮੈਨੂੰ ਪਤਾ ਲੱਗਾ, ਉਹਨੂੰ ਲਾਇਆ ਫੋਨ। ਉਹਨੇ ਜਦੋਂ ਉਹ ਗੱਲਾਂ ਦੱਸੀਆਂ ਨਾ, ਇੱਕ ਦਿਲ ਝੰਜੋੜ ਕੇ ਰੱਖ ਦਿੱਤਾ। ਫੋਨ ਕੱਟਣ ਤੋਂ ਬਾਅਦ ਮਨ ਇੰਨਾ ਦੁਖਿਆ, ਇਹੀ ਦਿਮਾਗ ਸੋਚੀ ਜਾ ਰਿਹਾ ਉਹਦੀ ਜਾਨ ਕਿੱਦਾਂ ਮਾਸੂਮ ਬੱਚੇ ਦੀ ਨਿਕਲੀ ਹੋਊਗੀ। 5 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ, ਕੀਤਾ ਕਿੱਦਾਂ? ਬਦਫੈਲੀਆਂ ਕਰਕੇ। ਉਹਦੇ ਹਾਲਾਤ ਦੱਸ ਨਹੀਂ ਸਕਦੇ ਕਿੱਦਾਂ ਉਹਦੇ ਗੁਪਤ ਅੰਗਾਂ ਨਾਲ ਛੇੜਛਾੜ ਕੀਤੀ ਗਈ। ਤੇ ਕੀਤੀ ਕਿਹਨੇ ਆ? ਪ੍ਰਵਾਸੀ ਮਜ਼ਦੂਰ ਨੇ। ਇਸ ਪ੍ਰਵਾਸੀਆਂ ਨੇ ਕੀਤੀ। ਅਸੀਂ ਸਿਰ ਚੜ੍ਹਾ ਲਏ ਆ, ਸਾਡੇ ਬੱਚੇ ਵੀ ਅੱਜ ਸੇਫ ਨਹੀਂ ਹੈਗੇ। ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਸਖਤ ਤੋਂ ਸਖਤ ਸਜ਼ਾ ਦਿਓ। ਜਿਹੜਾ ਇੱਕ ਵਾਰੀ ਡਰ ਪੈਦਾ ਹੋ ਜਾਏ, ਕੋਈ ਮੁੜ ਕੇ ਇੱਦਾਂ ਦਾ ਦਰਿੰਦਾ ਨਾ ਪੈਦਾ ਹੋਵੇ। ਇਹ ਦਰਿੰਦਾ ਆ, ਸਮਾਜ 'ਚ ਰਹਿਣ ਯੋਗ ਬੰਦਾ ਨਹੀਂ ਹੈਗਾ। ਦੇਖੋ ਮਾਂ-ਬਾਪ ਕਿੱਦਾਂ ਬਿਲਕ ਰਹੇ ਆ। ਉਹ ਇਹੋ ਜਿਹੇ ਇਨਸਾਨ ਨੂੰ ਰਹਿਣ ਦਾ ਕੋਈ ਹੱਕ ਨਹੀਂ। ਮੇਰੀ ਬੇਨਤੀ ਆ, ਸਾਰੇ ਆਵਾਜ਼ ਚੁੱਕੋ।